ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਐਮਐਲਏ ਗੁਰਲਾਲ ਸਿੰਘ ਦੇ ਵੱਲੋਂ ਘਨੌਰ ਦੇ ਪਿੰਡ ਕਪੂਰੀ ਵਿਖੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿੱਥੇ ਉਹਨਾਂ ਨੇ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਆਪ ਪਾਰਟੀ ਦੇ ਵੱਲੋਂ ਹੁਣ ਤੱਕ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਕਾਰਜ ਕੀਤੇ ਗਏ ਨੇ, ਜਿਨ੍ਹਾਂ ਦੇ ਸਦਕਾ ਸੜਕਾਂ ਦਾ ਨਿਰਮਾਣ, ਖੇਡ ਗਰਾਊਂਡ, ਉਹਨਾਂ ਦੀ ਉਸਾਰੀ ਅਤੇ ਗਲੀਆਂ ਦੇ ਵਿੱਚ ਸਾਫ਼ ਸਫਾਈ ਦਾ ਕੰਮ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ। ਤੇ ਉੱਥੇ ਹੀ ਉਹਨਾਂ ਨੇ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਦੇ ਲਈ ਖੇਡ ਮੈਦਾਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਨੇ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਦੇ ਲਈ ਇਹ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਉਹਨਾਂ ਨੇ ਨਦੀਆਂ ਨਹਿਰਾਂ ਦੇ ਵਿਕਾਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਕੀ ਕਿਹਾ, ਆਓ ਸੁਣਦੇ ਹਾਂ।
ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੱਤਾ, ਪੰਮੇ ਨੂੰ ਸਰਪੰਚੀ ਦਾ, ਕਪਤਾਨ ਨੂੰ ਜ਼ਿਲ੍ਹਾ ਪ੍ਰੀਸ਼ਦ ਦਾ। ਹੁਣ ਸਾਡੀ ਵਾਰੀ ਆ। ਕਈ ਵਾਰੀ ਆਪਾਂ ਕੋਈ ਕੰਮ ਕਰਕੇ ਨਾ ਭੁੱਲ ਜਾਂਦੇ। ਜੇ ਮੈਂ ਤੁਹਾਡੇ ਪਿੰਡ, ਤੁਹਾਡੇ ਨਗਰ ਦੀ ਗੱਲ ਕਰਾਂ, ਮੈਨੂੰ ਲੱਗਦਾ ਕੋਈ ਅੱਠਵਾਂ ਦਸਵਾਂ ਗੇੜਾ ਹੋਣਾ ਮੇਰਾ ਇੱਥੇ। ਅੱਜ ਕੋਈ 18-20 ਲੱਖ ਰੁਪਏ ਦੀ ਤੁਸੀਂ ਧਰਮਸ਼ਾਲਾ ਬਣਾਉਣ ਲੱਗੇ ਹੋ। ਇਹਦੇ 'ਚ ਸਰਪੰਚ ਸਾਹਿਬ ਦਾ ਵੀ ਧੰਨਵਾਦ ਜਿੰਨੇ ਨੇ, ਕਿਉਂਕਿ ਇੱਕ ਜਿਹੜਾ ਬੰਦਾ ਜੈਸੀ ਬਰਾਦਰੀ ਜੈਸੇ ਘਰ 'ਚ ਉੱਠਿਆ ਹੁੰਦਾ ਨਾ, ਉਹ ਉਹਨਾਂ ਬਾਰੇ ਸੋਚਦਾ। ਇਹਨੇ ਤੁਹਾਡੇ ਬਾਰੇ ਸੋਚਿਆ। ਜੇ ਮੈਂ ਗੱਲ ਕਪੂਰੀ ਦੀ ਕਰਾਂ, ਤੁਹਾਡੇ ਪਿੰਡ ਦੇ ਵਿੱਚ 40-45 ਲੱਖ ਰੁਪਈਆ ਲਾ ਕੇ ਆਪਾਂ ਇੱਕ ਮੁਹੱਲਾ ਕਲੀਨਿਕ ਬਣਾਇਆ। ਅੱਡੇ ਦੇ ਉੱਤੇ ਤੁਹਾਨੂੰ ਦਵਾਈਆਂ ਫ੍ਰੀ ਮਿਲਦੀਆਂ ਨੇ, ਚੈੱਕਅਪ ਆ, ਤੁਸੀਂ ਜਾਂਦੇ ਹੋ ਆਪਦੀ ਦਵਾਈ ਲੈਣ। ਦੂਜਾ, ਤੁਸੀਂ ਸਕੂਲ ਦੇ ਵਿੱਚ ਇੱਕ ਪੰਚਾਇਤ ਘਰ ਬਣਾਇਆ ਸੀ, ਉਦੋਂ ਪੰਚਾਇਤ ਆਪਣੀ ਨਹੀਂ ਸੀ ਹੈਗੀ। ਮੈਨੂੰ ਲੱਗਦਾ ਵੀ ਜਿਹੜਾ ਆਪਾਂ ਅੱਜ 18-20 ਲੱਖ ਰੁਪਈਆ ਲਾਉਣ ਲੱਗਿਆ ਨਾ, ਜੇ ਉਦੋਂ ਭਾਵੇਂ 40 ਲੱਖ ਰੁਪਈਆ ਇੱਥੇ ਲਾ ਲਓ, ਉੱਥੇ ਤਾਂ ਮੈਨੂੰ ਲੱਗਦਾ ਨਹੀਂ ਕਦੇ ਕਿਸੇ ਨੇ ਵਰਤਿਆ ਹੋਣਾ। ਦੇਖੋ, ਇਹ ਬੰਦਾ ਤੁਸੀਂ ਆਪਣੇ ਚੋਂ, ਇੱਕ ਮਿੰਟ ਰੋਕ ਲਈ ਬਈ, ਇਹ ਬੰਦਾ ਤੁਸੀਂ ਆਪਣੇ ਚੋਂ ਚੁਣਿਆ, ਇਹਨੇ ਤੁਹਾਡੀ ਆਵਾਜ਼ ਸਮਝੀ। ਮੈਂ ਉਸ ਸਰਪੰਚ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜਾ ਅਸੀਂ ਉੱਥੇ 40 ਲੱਖ ਖਰਚਿਆ ਸੀ, ਅਸੀਂ ਇੱਥੇ ਖਰਚ ਦਿੰਦੇ। ਇਹ ਅਸੀਂ 18-20 ਲੱਖ ਰੁਪਇਆ ਕਿਤੇ ਹੋਰ ਖਰਚ ਦਿੰਦੇ, 60-65 ਲੱਖ ਰੁਪਇਆ ਬਣ ਗਿਆ ਜੀ। ਉਹ ਚਿੱਟਾ ਹਾਥੀ ਕਹਿ ਲਈਏ, ਉਹ ਤਾਂ ਹੁਣ ਬਣ ਤਾਂ ਗਿਆ ਹੀ, ਉਹ ਪੱਟਿਆ ਤਾਂ ਜਾ ਨਹੀਂ ਸਕਦਾ। ਦੇਖੋ, 400-500 ਘਰ ਨਹੀਂ ਤਾਂ ਮੰਨ ਲਓ ਦੋ ਚਾਰ ਪਿੰਡ ਹੀ ਹੋ ਗਏ। ਚਲੋ, ਤੁਹਾਡਾ ਬੰਦਾ ਸੀ, ਤੁਹਾਡੇ ਵਿੱਚੋਂ ਉੱਠਿਆ, ਤੁਸੀਂ ਸਰਪੰਚ ਬਣਾਇਆ, ਬੜੀ ਚੰਗੀ ਗੱਲ।
ਬਾਕੀ ਵਾਲੀਬਾਲ ਦਾ ਗਰਾਊਂਡ ਮੁੰਡੇ ਨੇ ਬਣਾਇਆ। ਦਿਨ ਰਾਤ ਤੁਹਾਡੇ ਨਿਆਣੇ ਪਹਿਲਾਂ ਵੀ ਖੇਡਦੇ ਸੀ ਪਹਿਲਾਂ, ਪਰ ਗਰਾਊਂਡ ਨਹੀਂ ਸੀ ਬਣਿਆ। ਹੁਣ ਗਰਾਊਂਡ ਬਣਿਆ, ਖੇਡਦੇ ਆ। ਮੁਹੱਲਾ ਕਲੀਨਿਕ ਬਣਿਆ, ਪੰਚਾਇਤ ਘਰ ਬਣਿਆ, ਗਲੀਆਂ ਨਾਲੀਆਂ ਬਣੀਆਂ ਨੇ। ਹਰ ਸਭ ਤੋਂ ਵੱਡਾ ਕੰਮ ਤੁਹਾਡੇ ਇਸ ਇਲਾਕੇ ਨੂੰ ਸਰਦਾਰ ਜਗਜੀਤ ਸਿੰਘ ਰੰਧਾਵਾ, ਜਿਹੜਾ ਇਸ ਦੁਨੀਆ ਤੇ ਨਹੀਂ ਰਿਹਾ, ਉਹ ਇਸ ਇਲਾਕੇ ਨੂੰ ਇੱਕ ਨਹਿਰ ਪਾਸ ਕਰਕੇ ਗਿਆ ਸੀ। ਉਹ ਨਹਿਰ ਬਣੀ ਨਹੀਂ, ਪਰ ਆਪਾਂ ਕੋਸ਼ਿਸ਼ ਕਰਾਂਗੇ ਉਹ ਵੀ ਬਣਾ ਕੇ ਦੇਵਾਂਗੇ। ਤੇ ਸਿਰੇ ਤੱਕ ਜਿਹੜਾ ਪਾਣੀ ਹੈ, ਜ਼ਿਮੀਂਦਾਰ ਭਾਈਚਾਰਾ ਜਿਹੜਾ, ਕਿਉਂਕਿ ਦੇਖੋ ਜ਼ਿਮੀਂਦਾਰ ਭਾਈਚਾਰੇ ਦਾ ਤੇ ਦੂਜਾ ਭਾਈਚਾਰਿਆਂ ਦਾ 9 ਮਾਸ ਦਾ ਰਿਸ਼ਤਾ ਹੈ। ਜੇ ਜ਼ਿਮੀਂਦਾਰ ਖੁਸ਼ ਹੈ ਤਾਂ ਜਿਹੜਾ ਸਾਰਾ ਭਾਈਚਾਰਾ ਆਪੇ ਖੁਸ਼ ਹੋ ਜਾਂਦਾ। ਲਾਈਟ ਤੁਹਾਡੇ ਨਾਲ ਵਾਅਦਾ ਕਰਿਆ ਸੀ, ਚਾਹੇ ਉਹ ਘਰਾਂ ਦੀ ਹੈ ਚਾਹੇ ਮੋਟਰਾਂ ਦੀ ਹੈ, ਤੁਸੀਂ ਆਪਦਾ ਆਨੰਦ ਲਿਓ। ਜਿਹੜੀ ਗੱਲ ਇੰਦਰਜੀਤ ਨੇ ਕਹੀ ਹੈ, ਇਹ ਥੋੜੀ ਜਿਹੀ ਗੱਲ ਲੰਮੀ ਲੈ ਗਿਆ। ਤੁਹਾਡੇ ਹੈਲਥ ਕਾਰਡ ਬਣਨਗੇ। ਮੁੱਖ ਮੰਤਰੀ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਵੀ ਕੋਈ ਬੰਦਾ ਇਲਾਜ ਪੱਖੋਂ ਨਹੀਂ ਰਹਿਣਾ ਚਾਹੀਦਾ। ਕੈਂਪ ਲਾਵਾਂਗੇ ਤੁਹਾਡੇ ਪਿੰਡ ਦੇ ਵਿੱਚ। ਸਿਰਫ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਜ਼ਰੂਰ ਕਾਰਡ ਬਣਾਉਣ ਜਾਓ। ਖੁਦਾ ਨਾ ਖਾਸਤਾ, ਖੁਦਾ ਨਾ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਖੁਦਾ ਨਾ ਖਾਸਤਾ ਤੁਹਾਨੂੰ ਭਾਈ ਕੋਈ ਬਿਮਾਰੀ ਸ਼ਮਾਰੀ ਹੈ, ਕੋਈ ਲੋੜ ਹੈ, ਉਹਦੇ 'ਚ ਸਾਰਾ ਕੁਝ ਹੀ ਹੈ। ਉਹ ਭਾਈ ਆਦਾ ਠੀਕ ਕਰਾ ਲਿਓ, ਕੋਈ ਬੰਦਾ ਇਲਾਜ ਪੱਖੋਂ ਇਸ ਦੁਨੀਆ ਤੋਂ ਨਹੀਂ ਜਾਣਾ। ਉਹ ਭਾਈ ਜਿਹੜਾ ਇਹ ਕਾਰਜ ਕਰਨ ਲੱਗਾ, 400 ਪਰਿਵਾਰ, 500 ਪਰਿਵਾਰ, ਉਹਨੂੰ ਫਾਇਦਾ ਹੋਵੇਗਾ। ਕੋਈ ਵੀ ਦੁੱਖ ਦਾ ਸੁੱਖ ਦਾ ਰੁੱਖ ਦਾ ਤੁਸੀਂ ਆਪਣਾ ਕੰਮ ਕਰੋਗੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਸਰਪੰਚ ਸਾਹਿਬ ਦਾ ਵੀ, ਨਗਰ ਪੰਚਾਇਤ ਦਾ ਵੀ, ਆਪਾਂ ਇਲਾਕੇ ਦੇ ਲਈ ਕੰਮ ਕਰਨ ਲਈ ਬਣਿਆ, ਕਿਉਂਕਿ
ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।